ਆ ਸਿੱਧੂ ਨੇ ਜਿਹੜਾ ਅਸਲ ਜ਼ਿੰਦਗੀ ਦਾ ਦੁੱਖ ਦੇਖਿਆ ਸੀ ਨਾ, ਉਹ ਵੋਟਾਂ 'ਚ ਵੇਖਿਆ ਸੀ, ਜਿਹੜਾ ਡੇਢ ਮਹੀਨਾ ਇਲੈਕਸ਼ਨ ਲੜੇ ਆ।
ਵੋਟਾਂ ਦੇਖਿਆ। ਹੂੰ।
ਪੰਜ ਸਾਲ ਦਾ, ਪੰਦਰਾਂ ਸਾਲ ਦਾ, ਅਠਾਰਾਂ ਸਾਲ ਦਾ ਜਵਾਕ ਵੀ ਉਦੋਂ ਜਿਹੜਾ ਬੁੱਧੀ ਵੋਟ ਬਣੀ ਸੀ, ਉਹ ਵੀ ਕਹਿੰਦੇ ਮੇਰੇ ਪੈਰੀ ਹੱਥ ਲਾ।
ਹਾਂ।
ਇਹ ਜਿਹਾ ਦੌਰ ਸੀ।
ਅੱਛਾ ਅੱਛਾ।
ਮੂਸੇ ਤੋਂ ਹੀ ਆ। ਕਹਿੰਦਾ ਗੱਡੀ ਵਿੱਚ ਤੇਰੇ ਕੌਣ ਹੁੰਦਾ? ਕਹਿੰਦਾ ਬਾਈ ਬਾਪੂ ਤੇ ਚਾਚਾ ਸੁਣੀ ਆ।
ਅੱਛਾ।
ਬਾਈ ਨਹੀਂ ਕਹਿੰਦਾ ਹੁੰਦਾ ਜਿਹੜਾ, ਉਹ ਬਾਈ ਦੇ ਥਰੂ ਮਿਲੇ।
ਹਾਂ ਹਾਂ ਹਾਂ।
ਉਦੋਂ ਆਪ ਕਹਿੰਦਾ ਕਹਿੰਦਾ ਇੰਨਾ ਚੜ ਗਿਆ ਗੀਤ ਆਪਣਾ ਘੰਟੇ ਚ, ਓਏ ਇੰਨਾ ਗਿਆ, ਉਹ ਚੈੱਕ ਕਰਿਆ ਇੰਨਾ ਉੱਡ ਗਿਆ।
ਅੱਛਾ। ਅੱਛਾ।
ਇਹ ਗੱਲ ਸੱਚ ਆ। ਇਹ ਗੱਲ ਜਿਹੜੇ ਨਾਲ ਮੁੰਡੇ ਜਿਨ੍ਹਾਂ ਕੋਲ ਏਰੀਆ ਸੀ ਨਾ, ਉਹ ਜਿਹੜੇ ਏਰੀਏ ਦੇ ਵਿੱਚ ਵੋਟਾਂ ਮੰਗਦੇ ਸੀ, ਇੱਕ ਕੋਲ ਅੱਡੋ ਅੱਡ ਪਿੰਡ ਸੀ।
ਹੂੰ। ਅੱਛਾ।
ਉਹ ਨਾ ਕੋਈ ਯਾਰ ਮੇਰੇ ਕੋਲ ਟਾਈਮ ਨਹੀਂ, ਮਿਲਣ ਦਾ ਟਾਈਮ ਵੀ ਨਹੀਂ ਸੀ ਕਹਿੰਦਾ ਬੰਦੇ ਦਾ। ਛੋਟੇ ਸਿੱਧੂ ਨੂੰ ਮਿਲ ਲੈਣੇ ਵੀ ਅਕਸਰ ਜਾਂਦੇ ਆ ਜਦੋਂ ਕਿਤੇ ਮਜ਼ਾ।
ਅੱਛਾ।
ਇਹਨੂੰ ਆਉਣ ਖਾਤਰ ਇੱਕ ਲੈਜੈਂਡ ਨੂੰ ਮਰਨਾ ਪਿਆ ਗਾ।
ਹੂੰ।
ਤੇ ਵਿੱਚ ਬੰਦੇ ਅੱਜ ਬਥੇਰੇ ਫਿਰਦੇ ਆ, ਹੁਣ ਨਾਲ ਵੀ ਤੁਰੇ ਫਿਰਦੇ ਇੱਕ ਦੋ, ਤੇ ਜਿਹੜੇ ਨੇ ਸਿੱਧੂ ਨੂੰ ਉਦੋਂ ਮਿਲਣ ਦਾ ਟਾਈਮ ਨਹੀਂ ਦਿੱਤਾ ਜੀ।
ਹੂੰ। ਹੂੰ ਹੂੰ ਹੂੰ।
ਹੁਣ ਜੇ ਨਾਂ ਲੈ ਕੇ ਕਹਿ ਦਈਏ ਤਾਂ ਫਿਰ ਕੰਟਰੋਵਰਸੀਆਂ ਸਟਾਰਟ ਹੋ ਜਾਂਦੀਆਂ।
ਸਿਸਟਮ।
ਉਹ ਦਿਲਾਂ ਦੀਆਂ ਗੱਲਾਂ ਦਿਲਾਂ 'ਚ ਨੇ। ਉਹਦੇ ਚਿਹਰੇ ਤੇ ਰੌਣਕ ਹੀ ਲਾਸਟ ਦਿਨਾਂ ਦੇ ਵਿੱਚ ਇੰਨੀ ਸੀ। ਉਹਦੀ ਵੀਡੀਓ ਆ ਲਾਸਟ ਦੇ ਨਾਲ ਚ ਉਹੀ ਪੱਗ ਬੰਨੀ ਹੋਈ ਆ ਤੇ ਉਹ ਹੱਸਦਾ ਜਦੋਂ ਉੱਧਰੋਂ, ਉਹ ਦਿਨਾਂ ਦੇ ਵਿੱਚ ਚਿਹਰੇ ਤੇ ਉਹਦੇ ਮੁਸਕਾਨ ਬੜੀ ਸੀ, ਬੜੀ ਸਮਾਈਲ ਸੀ, ਜਿੰਨੀ ਵੀ ਆਪਾਂ ਕਹਿ ਸਕਦੇ ਹਾਂ ਵੀ ਉਨੀ ਜ਼ਿਆਦਾ ਸਮਾਈਲ ਸੀ।
ਹੂੰ। ਹੂੰ। ਅੱਛਾ।
ਚੰਨ ਚਲਾਉਂਦਾ ਬਹਾਨਾ ਭਗੌੜਾ ਸੀ ਤੇ ਇੱਕ ਮੁੰਡਾ ਪਾਲੀ ਨੰਬਰਦਾਰ ਸੀ, ਚਲਾਉਂਦੇ ਟਰੈਕਟਰ ਉਹ ਸੀਗੇ, ਟੋਸ਼ਨ ਆਪੇ ਪਵਾਇਆ ਸੀਗਾ।
ਹੂੰ। ਹੂੰ।
ਹੁਣ ਆਪਾਂ ਕਿਸੇ ਨਾਲ ਕੰਪੇਅਰ ਨਹੀਂ ਕਰਦੇ।
ਹਾਂ।
ਇੱਥੇ ਕਿਸੇ ਨੇ ਮੈਨੂੰ ਸਟੋਰੀ ਮੈਂਸ਼ਨ ਕਰੀ ਰੋਨਾਲਡੋ ਦੇ। ਰੋਨਾਲਡੋ ਬਹੁਤ ਵੱਡੀ ਚੀਜ਼ ਆ ਬਾਈ, ਆਪਾਂ ਸੋਚ ਵੀ ਨਹੀਂ ਸਕਦੇ, ਦੁਨੀਆ ਦੀ ਚੀਜ਼ ਆ ਉਹ ਕੋਈ।
ਹਾਂ, ਦੁਨੀਆ ਦਾ। ਹਾਂ।
ਉਹਦੇ ਇੱਕ ਦਿਨ ਦੇ ਵਿੱਚ ਪੰਜ ਲੱਖ ਵਿਊ ਸੀ YouTube ਤੇ, ਇਹਦਾ ਇੱਕ ਦਿਨ ਦੇ ਵਿੱਚ ਦਸ ਮਿਲੀਅਨ ਸੀ।
ਹੂੰ। ਅੱਛਾ। ਹਾਂ।
ਤੇ ਮੈਥੋਂ ਜਿਹੜੇ ਮੰਨ ਕੇ ਚੱਲ ਵੀ ਹਾੜੇ ਕੱਢ ਕੇ ਉਹ ਕਰਦੇ ਰਹੇ ਨਾ, ਗੀਤ ਸ਼ੇਅਰ ਕਰਾਉਂਦੇ ਰਹੇ ਵੀ ਆਹ ਸਾਡਾ ਗੀਤ ਸ਼ੇਅਰ ਕਰਦੇ, ਪੰਜ ਪੰਜ ਛੇ ਛੇ ਫੋਨ ਕਰਕੇ ਹਾੜੇ ਕੱਢ ਕੇ, ਉਹ ਵੀ ਅਜੇ ਸਟਾਰ ਸਮਝਦੇ ਆਪਦੇ, ਅਸੀਂ ਸਟਾਰ ਆ ਯਾਰ।
ਮਿਲਦੇ ਰਹੇ। ਹੂੰ। ਅੱਛਾ। ਹੂੰ।
ਉਹ ਬੰਦੇ ਨੇ ਜ਼ਿੰਦਗੀ ਫੀਲਿੰਗ ਨਹੀਂ ਲਈ।
ਇਹ ਸਿੱਧੂ ਮੂਸੇਵਾਲੇ ਨਾਲ ਵੀ ਤੁਹਾਡੀਆਂ ਬਹੁਤ ਵੀਡੀਓਜ਼ ਦੇਖ ਵਾਇਰਲ ਹੋਈਆਂ ਸੀ, ਮੋਟਰ ਤੇ ਵੀ ਦੇਖਿਆ ਨਾ ਤੁਸੀਂ, ਭਰਾਵਾਂ ਵਾਂਗੂ ਵਰਤਦੇ ਤੁਸੀਂ ਇੱਕ ਦੂਜੇ ਨਾਲ।
ਵੀਰ ਦੇਖੋ, ਸਿੱਧੂ ਮੂਸੇਵਾਲਾ ਬੜਾ ਵਧੀਆ ਇਨਸਾਨ ਸੀ। ਆਪਾਂ ਪਹਿਲਾਂ ਕਲਾਕਾਰ ਦੀ ਗੱਲ ਨਹੀਂ ਕਹਾਂਗੇ, ਬਹੁਤ ਵਧੀਆ ਇਨਸਾਨ ਸੀ, ਚੰਗੀ ਸੋਚ ਦਾ ਮਾਲਕ ਸੀ, ਬਹੁਤ ਉੱਚੀ ਸੋਚ ਦਾ ਮਾਲਕ ਸੀਗਾ, ਠੀਕ ਹੈ ਨਾ।
ਹੂੰ। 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 ਜੀ।
ਜ਼ਿਆਦਾ ਕੋਈ ਮੈਂ ਹੁਣ ਤੁਹਾਨੂੰ ਦੱਸਣ ਦੀ ਮੈਨੂੰ ਲੋੜ ਹੀ ਨਹੀਂ ਹੈਗੀ, ਤੁਸੀਂ ਆਪ ਹੀ ਸਿਆਣੇ ਹੋ ਵੀ ਜਿਹੜੀ ਉਹਦੀ ਸੋਚ ਸੀ ਬਹੁਤ ਵੱਖਰੀ ਹੋ ਚੱਲੀ ਸੀ।
ਹੂੰ।
ਜਿਹੜਾ ਹੁਣ ਵੀ ਗੀਤ ਆਇਆ ਲੋਕ, ਠੀਕ ਆ, ਇਹਦੇ ਵਿੱਚ ਵੀ ਤੁਸੀਂ ਟੱਪੇ ਸੁਣੇ ਨੇ।
ਹੂੰ। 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 ਹੂੰ।
ਹਜੇ ਤਾਂ ਉਹ ਹਿਸਾਬ ਦੇ ਉੱਤੇ ਵੀਡੀਓ ਨਹੀਂ ਬਣਾਈ ਗਈ ਜਿਹੜੇ ਹਿਸਾਬ ਤੇ Song ਸੀਗਾ।
Song ਸੀ। ਤੇ ਲਾਸਟ ਦਿਨਾਂ ਦੇ ਵਿੱਚ ਕੋਈ ਗੱਲ ਹੋਈ ਤੁਹਾਡੀ ਬਾਈ ਬਾਈ ਨਾਲ?
ਵੀਰ ਮੇਰਾ ਲਾਸਟ ਦਿਨਾਂ ਦੇ ਵਿੱਚ ਗੱਲ ਤਾਂ ਕੁਛ ਨਹੀਂ ਭਰਾ ਮੇਰਾ ਮੇਲ ਮਿਲਾਪ ਸੀਗਾ।
ਹੂੰ।
ਅਸੀਂ ਸਤਾਈ ਮਈ ਨੂੰ ਆਏ ਹਾਂ ਉੱਥੋਂ, ਤੇ ਮੈਂ ਦੱਸਾਂ, ਛੱਬੀ ਮਈ ਨੂੰ ਮੈਂ ਟਰੈਕਟਰ ਤੇ ਡੈਕ ਲਵਾ ਕੇ ਆਇਆ ਗਾ।
ਹੂੰ। ਅੱਛਾ ਜੀ।
ਤੇ ਹਾਂ, ਉਹਦੇ ਆਟੋ ਲਾਈਟ ਵਾਲੇ ਸੀਗੇ ਵੀਰ ਮੇਰੇ ਇੱਧਰ, ਸ਼ਾਇਦ ਮੈਨੂੰ ਨਵੇਂ ਸ਼ਹਿਰ ਕੰਨੀ ਦੇ ਮੁੰਡੇ ਨੇ ਉਹ, ਉਹ ਡੈਕ ਲਾ ਕੇ ਗਏ ਸੀਗੇ ਛੱਤੀ ਤੀਹ ਤੇ।
ਹੂੰ। ਅੱਛਾ ਜੀ।
ਹਾਂ, ਉਹਦੇ ਮੈਂ ਕੋਲ ਖੜ ਕੇ ਲਵਾ ਕੇ ਆਇਆ ਗਾ। ਵੀਡੀਓ ਕਾਲ ਤੇ ਬਾਈ ਵੀ ਗੱਲਾਂ ਕਰਦਾ ਰਿਹਾ ਵੀ ਐਂ ਕਰਕੇ ਐਂ ਲਵਾ ਦੇ, ਇੱਥੋਂ ਐਂ ਲਵਾ ਦੇ, ਐਂ ਲਵਾ ਦੇ, ਠੀਕ ਆ।
ਹੂੰ।
ਤੇ ਬਾਕੀ ਸਤਾਈ ਤਰੀਕ ਨੂੰ ਅਕਸਰ ਸਾਰੇ ਮਿਲੇ ਹਾਂ ਅਸੀਂ ਉੱਥੇ, ਕਿਉਂਕਿ ਹੱਥ ਨੇ ਉਹਦੇ ਜੋ ਮਾਨਸਾ ਦੇ ਵਿੱਚ ਮੰਤਰੀ ਸੀਗਾ ਬਣਾਇਆ ਹੋਇਆ, ਉਹ ਫੜਿਆ ਗਿਆ ਸੀਗਾ ਪੈਸੇ ਦੀ ਕਰਾਫਟ ਦੇ ਵਿੱਚ।
ਹੂੰ ਹੂੰ ਹੂੰ। ਹਾਂ, ਉਹ ਵੀਡੀਓ ਤੁਹਾਡੀਆਂ ਬਹੁਤ ਵਾਇਰਲ ਹੋਈਆਂ ਸੀ ਉਦੋਂ।
ਹਾਂ, ਤੇ ਤੇ ਉਹਦੀ ਫੜਿਆ ਗਿਆ ਸੀਗਾ, ਬਸ ਉਦੋਂ ਉੱਥੇ ਉਹੀ ਆ ਉਨੱਤੀ ਨੂੰ ਤਾਂ ਫਿਰ ਕੰਮ ਹੋ ਹੀ ਗਿਆ।
ਟੋਚਨ ਤੁਸੀਂ ਪਾਇਆ ਸੀ ਮੇਰਾ ਖਿਆਲ ਉਦੋਂ।
ਹਾਂ, ਟੋਚਨ ਚਲਾਉਂਦਾ ਬਹਾਨਾ ਭਗੌੜਾ ਸੀ, ਤੇ ਇੱਕ ਮੁੰਡਾ ਪਾਲੀ ਨੰਬਰਦਾਰ ਸੀ, ਚਲਾਉਂਦੇ ਟਰੈਕਟਰ ਉਹ ਸੀਗੇ, ਟੋਚਨ ਆਪੇ ਪਵਾਇਆ ਸੀਗਾ।
ਹੂੰ। ਹੂੰ। ਅੱਛਾ ਜੀ।
ਹਾਂ, ਵੀਡੀਓ ਬਾਕੀ ਖੁਸ਼ ਤਾਂ ਯਾਰ ਦੇਖੋ ਵੀਰ ਮੇਰੇ, ਉਹਦੇ ਚਿਹਰੇ ਤੇ ਰੌਣਕ ਹੀ ਲਾਸਟ ਦਿਨਾਂ ਦੇ ਵਿੱਚ ਇੰਨੀ ਸੀ।
ਖੁਸ਼ ਹੋਇਆ ਸੀ ਬਾਈ? ਹੂੰ।
ਉਹਦੀ ਵੀਡੀਓ ਆ ਲਾਸਟ ਦੇ ਨਾਲ ਜੋ ਉਹੀ ਪੱਗ ਬੰਨੀ ਹੋਈ ਆ ਤੇ ਉਹ ਹੱਸਦਾ ਜਦੋਂ ਉੱਧਰੋਂ, ਉਹ ਦਿਨਾਂ ਦੇ ਵਿੱਚ ਚਿਹਰੇ ਤੇ ਤੇ ਮੁਸਕਾਨ ਬੜੀ ਸੀ, ਬੜੀ ਸਮਾਈਲ ਸੀ, ਜਿੰਨੀ ਵੀ ਆਪਾਂ ਕਹਿ ਸਕਦੇ ਹਾਂ ਵੀ ਉਨੀ ਜ਼ਿਆਦਾ ਸਮਾਈਲ ਸੀ।
ਹੂੰ। ਹੂੰ। ਅੱਛਾ। ਹੂੰ। ਮੈਂ ਵੀ ਇੱਕ ਸਿੱਧੂ ਬਾਈ ਦੇ ਦੋਸਤ ਸੀ, ਉਹਨਾਂ ਨਾਲ ਗੱਲਬਾਤ ਕੀਤੀ ਸੀ, ਇੰਟਰਵਿਊ ਕੀਤੀ ਸੀ। ਉਹ ਬਾਈ ਵੀ ਕਹਿੰਦਾ ਨਾ ਵੀ ਉਹ ਮੰਨ ਲਓ ਵੀ ਸਟਾਰ ਵਾਲੀ ਜ਼ਿੰਦਗੀ ਤੋਂ ਥੋੜ੍ਹਾ ਜਿਹਾ ਪਾਸੇ ਹੋ ਜਾਵੇ।
ਵੀਰ ਮੇਰਾ ਦੇਖੋ, ਇੱਕ ਆਮ ਜ਼ਿੰਦਗੀ ਜਿਉਣ ਵਾਲਾ ਬੰਦਾ ਸੀਗਾ, ਕੋਈ ਇਹ ਨਹੀਂ ਸੀ ਵੀ ਉਹ ਇੱਕ ਕਲਾਕਾਰਾਂ ਵਾਲਾ ਜਾਂ ਕਲਾਕਾਰਾਂ ਵਾਲਾ ਮੰਨ ਕੇ ਚੱਲ ਫੀਲਿੰਗਾਂ ਲੈਂਦਾ ਸੀਗਾ, ਉਹ ਨਹੀਂ ਸੀ, ਇੱਕ ਪਰਸੈਂਟ ਵੀ ਉਹ ਨਹੀਂ ਸੀ।
ਹੂੰ। ਹੂੰ।
ਉਹਦਾ ਯਾਰ ਆਮ ਇਨਸਾਨ ਬੰਦਾ ਸੀ, ਯਾਨੀ ਕਿਹੜਾ ਬੰਦਾ ਅੱਜ ਕੱਲ੍ਹ ਟਰੈਕਟਰ ਚਲਾਉਂਦਾ। ਮੈਂ ਇੱਕ ਗੱਲ ਕਹਿ ਦੇਣਾ, ਅੱਜ ਕੱਲ੍ਹ ਇੱਕ ਦੋ ਕਲਾਕਾਰਾਂ ਦੇ ਗੀਤ ਚੱਲ ਜਾਣ ਨਾ, ਦੋ ਗੀਤ ਚੱਲ ਜਾਣ, ਬੜੇ ਕਲਾਕਾਰ ਨੇ ਨਿਗਾਹ ਦੇ ਵਿੱਚ ਜਿਹੜੇ ਸਾਥੋਂ ਮੈਥੋਂ ਜਿਹੜੇ ਮੰਨ ਕੇ ਚੱਲ ਵੀ ਹਾੜੇ ਕੱਢ ਕੇ ਉਹ ਕਰਦੇ ਰਹੇ ਨਾ, ਗੀਤ ਸ਼ੇਅਰ ਕਰਾਉਂਦੇ ਰਹੇ ਵੀ ਆਹ ਸਾਡਾ ਗੀਤ ਸ਼ੇਅਰ ਕਰਦੇ, ਪੰਜ ਪੰਜ ਛੇ ਛੇ ਫੋਨ ਕਰਕੇ ਹਾੜੇ ਕੱਢ ਕੇ, ਉਹ ਵੀ ਅੱਜ ਸਟਾਰ ਸਮਝਦੇ ਆਪਦੇ, ਅਸੀਂ ਸਟਾਰ ਆ ਯਾਰ।
ਹੂੰ। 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 ਮਿਲਦੇ ਰਹੇ। ਹੂੰ। ਅੱਛਾ। ਹੂੰ।
ਉਹ ਬੰਦੇ ਨੇ ਜ਼ਿੰਦਗੀ ਫੀਲਿੰਗ ਨਹੀਂ ਲੈਤੀ ਸੀ।
ਉਹਨੇ।
ਜਿਹਦਾ ਇੱਥੇ ਅੱਜ ਇੱਕ ਗੀਤ ਚੱਲ ਗਿਆ, ਉਹ ਐਨਕਾਂ ਇੱਥੇ ਲਾਉਣ ਲੱਗ ਜਾਂਦਾ, ਅੱਖਾਂ ਤਾਂ ਹਿੱਕ ਨਹੀਂ ਲਾਉਣੀਆਂ, ਉਹ ਇੱਥੇ ਲਾਉਣ ਲੱਗ ਜਾਂਦਾ।
ਹੂੰ। ਲਾਉਣੀਆਂ। ਹੂੰ।
ਬਸ ਉਹਨੂੰ ਪਤਾ, ਪਰ ਉਹ ਬੰਦੇ ਨੂੰ ਇਹ ਜਾਂ ਨਹੀਂ ਸੀਗਾ, ਕਿਉਂਕਿ ਉਹ ਬੰਦੇ ਨੇ ਉਹ ਦੌਰ ਵੇਖਿਆ ਸੀਗਾ ਜਿਹੜਾ ਦੌਰ ਉਹਦੇ ਤੇ ਪਹਿਲਾਂ ਚੱਲਿਆ ਸੀ। ਉਹ ਤਾਂ ਭਰਾ ਨੂੰ ਬਸ ਕਿ ਮੰਨ ਕੇ ਚੱਲੋ ਯਾਰ ਕੀ ਕਹੀਏ ਵੀ ਉਮਰ ਥੋੜੀ ਦਿੱਤੀ ਆ।
ਛੋਟੇ ਸਿੱਧੂ ਨੂੰ ਮਿਲੇ ਹੋ ਬਾਈ?
ਹਾਂ, ਛੋਟੇ ਸਿੱਧੂ ਨੂੰ ਮਿਲ ਲੈਂਦੇ ਵੀਰ, ਅਕਸਰ ਜਾਂਦੇ ਆ ਜਦੋਂ ਕਿਤੇ ਜਾਂਦੇ ਆ।
ਅੱਛਾ। ਮੈਂ ਉਹੀ ਰੌਣਕ ਦੇਖਦਾ ਸਿੱਧੂ ਵਾਲੀ ਵੀ ਬਾਈ ਤੇ ਛੋਟੇ ਤੇ ਵੀ, ਹਨਾ।
ਹਾਂ, ਉਹ ਤੇ ਯਾਰ ਤੂੰ ਹੁਣ ਮੇਰੀ ਗੱਲ ਸੁਣ ਵੀਰ ਮੇਰਿਆ, ਯਾਰ ਇੱਕ ਦੇਖੋ ਆਪਾਂ ਕਹਿੰਦੇ ਨਹੀਂ ਯਾਰ, ਮੇਰੇ ਕਹਿਣਾ ਨਾ ਅੰਦਰੋਂ ਚੰਗਾ ਨਹੀਂ ਲੱਗਦਾ ਇਹ ਗੱਲ ਕਹਿਣੀ ਮੈਨੂੰ, ਪਰ ਯਾਰ ਇੱਕ ਇਹਨੂੰ ਆਉਣ ਖਾਤਰ ਇੱਕ ਲੈਜੈਂਡ ਨੂੰ ਮਰਨਾ ਪਿਆ ਹੈਗਾ।
ਹੂੰ। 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 ਹੂੰ।
ਜੇ ਆਪਾਂ ਸੋਚੀਏ, ਇਹ ਗੱਲ ਸੋਚੀਏ,
ਬਿਲਕੁਲ। ਹੂੰ, ਕਿੱਡੀ ਵੱਡੀ ਗੱਲ ਕਹੀ ਹੈ।
ਇੱਕੋ ਕੁੱਖ ਦੇ ਵਿੱਚੋਂ ਜਨਮ ਲੈਣਾ, ਜੇ ਸਿੱਧੂ ਦੀ ਡੈਥ ਹੋਈ ਹੈ ਨਾ, ਸਿੱਧੂ ਦਾ ਗਿਆ ਹੈਗਾ, ਐਡਾ ਵੱਡਾ ਲੈਜੈਂਡ ਬੰਦਾ ਮਰਿਆ ਹੈਗਾ, ਇਹ ਫੇਰ ਆਇਆ।
ਹੂੰ। ਹੂੰ। ਮਰਿਆ ਫੇਰ ਆਇਆ।
ਠੀਕ ਹੈ, ਇਹ ਤਪੱਸਿਆ ਇਹਦੀ ਵੀ ਕਰੀਏ ਕੋਈ, ਪਰ ਪਰਮਾਤਮਾ ਅਸੀਂ ਕਹਿੰਦੇ ਵੀ ਸਾਡੀ ਉਮਰ ਵੀ ਲਾ ਦੇ, ਲੰਮੀ ਉਮਰ ਕਰੇ।
ਹੂੰ ਹੂੰ ਬਈ ਪ੍ਰਾਊਡ ਫੀਲ ਹੁੰਦਾ ਨਾ ਜਦੋਂ ਵੀ ਦੁਨੀਆ ਤੇ ਸਿੱਧੂ ਦਾ ਗਾਣਾ ਚੱਲਦਾ ਤੇ ਆਪਾਂ ਉਹਦੇ ਉਹਦੇ ਕੋਲੇ ਬੈਠੇ ਹੁੰਦੇ ਸੀ, ਆਹ ਬਾਈ ਯਾਰ ਉਹ ਦੁਨੀਆ ਤੇ ਛਾਇਆ ਪਿਆ, ਆਪਾਂ ਉਹਦੇ ਕੋਲੇ ਖੇਤ ਬੈਠਾ ਉਹ।
ਹੁੰਦਾ ਵੀਰ ਯਾਰ, ਇੱਕ ਤਾਂ ਸਾਰੀ ਉਮਰ ਨਾ ਇਹ ਮਾਣ ਰਹੂਗਾ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਦੇ ਵਿੱਚ ਇਹ ਮਾਣ ਰਹਿਣਾ ਵੀ ਅਸੀਂ ਸਿੱਧੂ ਨੂੰ ਮਾੜੇ ਬੋਲਣ ਵਾਲੇ ਚ ਨਹੀਂ ਸੀ ਕਦੇ, ਅਸੀਂ ਕਦੇ ਸਿੱਧੂ ਦੀ ਬੁਰਾਈ ਨਹੀਂ ਕਰੀ ਯਾਰ, ਅਸੀਂ ਸਿੱਧੂ ਨੂੰ ਮਾੜਾ ਨਹੀਂ ਆਖਿਆ ਕਦੇ, ਭਾਵੇਂ ਇਲੈਕਸ਼ਨਾਂ ਦਾ ਟਾਈਮ ਸੀ, ਠੀਕ ਹੈ ਨਾ, ਭਾਵੇਂ ਕੋਈ ਉਦੋਂ ਪਹਿਲਾਂ ਦਾ ਟਾਈਮ ਸੀ ਜਾਂ ਹੁਣ ਬਾਅਦ ਦਾ, ਅਸੀਂ ਆਪਦੇ ਮੂੰਹੋਂ ਉਹਦੀ ਬੁਰਾਈ ਨਹੀਂ ਕਰੀ, ਉਹਨੂੰ ਅਸੀਂ ਮਾੜਾ ਨਹੀਂ ਆਖਿਆ, ਸੋਸ਼ਲ ਮੀਡੀਆ ਤੇ ਭੰਡਿਆ ਨਹੀਂ ਗਾ, ਨਾ ਵਾਂਗਰੋਂ ਭੰਡਿਆ ਨਾ ਪਹਿਲਾਂ ਭੰਡਿਆ, ਜਿਉਂਦੇ ਵੇਲੇ ਵੀ ਸਾਥ ਦਿੱਤਾ।
ਹਾਂ। ਹੂੰ। ਹਾਂਜੀ। ਹੂੰ। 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 ਹਾਂਜੀ ਬਾਈ। ਹੂੰ। ਮਗਰੋਂ। ਨਵਾਂ। ਹੂੰ।
ਵੋਟਾਂ ਦੇ ਵਿੱਚ ਬੜੇ ਬੰਦੇ ਉੱਡ ਗਏ ਸੀਗੇ, ਬਹੁਤ ਬੜੇ ਥੋੜੇ ਮੁੰਡੇ ਖੜੇ ਨੇ ਜਿਹੜੇ ਸੋਸ਼ਲ ਮੀਡੀਆ ਵਾਲੇ ਸੀ, ਬੜੇ ਥੋੜੇ ਮੁੰਡੇ ਖੜੇ ਨੇ।
ਹਾਂ। ਸੋਸ਼ਲ
ਆਪਾਂ ਯਾਰ ਦੇਖੋ ਵੱਡੀ ਗੱਲ ਕੀ ਆ, ਸਿੱਧੂ ਨੇ ਜਿਹੜਾ ਅਸਲ ਜ਼ਿੰਦਗੀ ਦਾ ਦੁੱਖ ਦੇਖਿਆ ਸੀ ਨਾ, ਉਹ ਵੋਟਾਂ 'ਚ ਵੇਖਿਆ ਸੀ।
ਵੋਟਾਂ 'ਚ ਦੇਖਿਆ।
ਜਿਹੜਾ ਡੇਢ ਮਹੀਨਾ ਇਲੈਕਸ਼ਨ ਲੜੇ ਆ,
ਹੂੰ।
ਪੰਜ ਸਾਲ ਦਾ, ਪੰਦਰਾਂ ਸਾਲ ਦਾ, ਅਠਾਰਾਂ ਸਾਲ ਦਾ ਜਵਾਕ ਵੀ ਉਦੋਂ ਜਿਹੜਾ ਬੁੱਧੀ ਵੋਟ ਬਣੀ ਸੀ, ਉਹ ਵੀ ਕਹਿੰਦੇ ਮੇਰੇ ਪੈਰੀ ਹੱਥ ਲਾ, ਇਹ ਜਿਹਾ ਦੌਰ ਸੀ।
ਹਾਂਜੀ।
ਵੀਹ ਵੀਹ ਸਾਲ ਦੇ ਮੈਂ ਦੇਖੇ ਜਿਹੜੇ ਕਹਿੰਦੇ ਸਾਡੇ ਪੈਰੀ ਹੱਥ ਲਾ, ਤੇ ਵਿੱਚ ਬੰਦੇ ਅੱਜ ਬਥੇਰੇ ਫਿਰਦੇ ਆ, ਹੁਣ ਨਾਲ ਵੀ ਤੁਰੇ ਫਿਰਦੇ ਇੱਕ ਦੋ, ਤੇ ਜਿਹੜੇ ਨੇ ਸਿੱਧੂ ਨੂੰ ਉਦੋਂ ਮਿਲਣ ਦਾ ਟਾਈਮ ਨਹੀਂ ਦਿੱਤਾ ਜੀ।
ਹੂੰ। ਹੂੰ ਹੂੰ ਹੂੰ।
ਹੁਣ ਜੇ ਨਾਂ ਲੈ ਕੇ ਕਹਿ ਦਈਏ ਤਾਂ ਫਿਰ ਕੰਟਰੋਵਰਸੀਆਂ ਸਟਾਰਟ ਹੋ ਜਾਂਦੀਆਂ, ਉਹ ਦਿਲਾਂ ਦੀਆਂ ਗੱਲਾਂ ਦਿਲਾਂ 'ਚ ਨੇ।
ਸਿਸਟਮ। ਹੂੰ।
ਮਿਲਣ ਤੋਂ ਵੀ ਨਾ ਕਰਕੇ ਸੀ ਬੰਦੇ ਉਹ ਵੀ ਅਸੀਂ ਤਾਂ ਮਿਲਦੇ ਨਹੀਂ ਬਾਈ ਇਹਨੂੰ।
ਤੇ ਉਹ ਦਿਨਾਂ 'ਚ।
ਇਹ ਗੱਲ ਸੱਚ ਆ, ਇਹ ਗੱਲ ਜਿਹੜੇ ਨਾਲ ਮੁੰਡੇ ਜਿਨ੍ਹਾਂ ਕੋਲ ਏਰੀਆ ਸੀ ਨਾ, ਉਹ ਜਿਹੜੇ ਏਰੀਏ ਦੇ ਵਿੱਚ ਵੋਟਾਂ ਮੰਗਦੇ ਸੀ, ਇੱਕ ਕੋਲ ਅੱਡੋ ਅੱਡ ਪਿੰਡ ਸੀ, ਉਹ ਨਾ ਕੋਈ ਯਾਰ ਮੇਰੇ ਕੋਲ ਟਾਈਮ ਨਹੀਂ, ਮਿਲਣ ਦਾ ਟਾਈਮ ਵੀ ਨਹੀਂ ਸੀ ਕਹਿੰਦਾ ਬੰਦੇ ਦਾ।
ਹੂੰ। ਅੱਛਾ। ਹਾਰਨ ਹਾਰਨ ਤੋਂ ਬਾਅਦ ਬਾਈ ਦੇ ਕੀ ਹਾਲਾਤ ਸੀ?
ਅੱਜ ਹਾਰਨ ਤੋਂ ਬਾਅਦ ਕੋਈ ਜਿੱਦਾਂ ਨਾਰਮਲ ਸੀ ਉਦਾਂ ਹੀ ਸੀਗਾ।
ਅੱਛਾ। ਮਤਲਬ ਕਹਿੰਦਾ ਸੀ ਵੀ ਯਾਰ ਐਂ ਗੱਲ ਹੋਈ ਵੀ ਵੀ ਜਿਹੜੇ ਇਲਾਕੇ ਦਾ ਨਾਮ ਮੈਂ ਦੁਨੀਆ ਤੇ ਫੈਲਾਤਾ ਉਹ ਇਲਾਕੇ ਨੇ।
ਨਾ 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 ਉਹ ਨਾ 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 ਉਹਨੇ ਕੁਛ ਨਹੀਂ, ਹਾਂ ਗੁੱਸਾ ਹੁੰਦਾ ਲੋਕਾਂ ਤੇ, ਪਰ ਉਹਨੇ ਕਿਸੇ ਤੇ ਕੋਈ ਇਜ਼ਹਾਰ ਨਹੀਂ, ਹਾਂ ਇਜ਼ਹਾਰ ਕਰਿਆ ਉਹਨੇ, ਚੁੱਪਚਾਪ ਰਿਹਾ ਉਹਨੇ ਆਪਦੀ ਜ਼ਿੰਦਗੀ ਚੋਂ।
ਗੁੱਸਾ ਹੁੰਦਾ ਹਾਂ। ਉਹ ਸਕੈਬ ਗੋਡ ਗੀਤ ਦੇ ਵਿੱਚੋਂ ਨਿਕਲਿਆ ਵੀ ਆ ਮੇਰਾ ਖਿਆਲ ਆ। ਹੂੰ।
ਉਹ ਉਹ ਕਹਿੰਦਾ ਮੈਂ ਹਾਰਿਆ ਨਹੀਂ, ਇੱਥੋਂ ਸ਼ੁਰੂਆਤ ਹੋਈ ਹੈ ਮੇਰੀ।
ਹੂੰ।
ਕਿਹਾ ਨਾ ਕੀ ਚ ਇੱਥੋਂ ਕਿਹਾ ਵੀ ਮੈਂ ਹਾਰਿਆ ਨਹੀਂ, ਮੇਰੀ ਜ਼ਿੰਦਗੀ ਦੀ ਸ਼ੁਰੂਆਤ।
ਮਾਨਸਾ ਨੂੰ ਹਾਂ ਹਰ ਮਾਨਸਾ ਨੂੰ।
ਬੰਦਾ ਡਿੱਗ ਡਿੱਗ ਕੇ ਸਵਾਰ ਹੁੰਦਾ, ਜੋ ਡਿੱਗੇ ਤੇ ਡਿੱਗਣੋਂ ਤੋਂ ਉੱਠਿਆ ਸੀ।
ਹੂੰ। ਉੱਠਿਆ ਸੀ।
ਜਦੋਂ ਉਹ ਟਾਈਮ ਸੀ, ਕਹਿੰਦਾ ਜਦੋਂ ਮੀਂਹ ਪੈਂਦੇ ਦੇ ਵਿੱਚ ਖੜ ਕੇ ਮੈਂ ਤਾਂ ਗੀਤ ਨਹੀਂ ਲਿੱਤਾ, ਕਲਾਕਾਰ ਨੇ ਮੋੜਤਾ ਸੀ, ਉੱਥੋਂ ਵੀ ਕੁਛ ਸਿੱਖਿਆ ਸੀ ਨਾ।
ਹੂੰ। ਉੱਥੋਂ ਉੱਥੋਂ ਹੀ ਉੱਠਿਆ ਸੀ।
ਫਿਰ ਇਹੀ ਗੱਲਾਂ ਨਾ, ਇੱਥੋਂ ਵੀ ਉੱਠਣਾ ਸੀ ਤਾਂ।
ਉੱਥੋਂ ਉੱਠ
ਪਰ ਤੈਨੂੰ ਪਤਾ ਭਰਾ ਮੇਰਿਆ ਜਿਹੜੀਆਂ ਗੱਲਾਂ ਹੋ ਜਾਣ।
ਲੱਗਦਾ ਸੀ ਵੀ ਲਾਸਟ ਦਿਨਾਂ ਦੇ ਵਿੱਚ ਜਿਹੜੀਆਂ ਇੰਟਰਵਿਊਜ਼ ਹੁੰਦੀਆਂ ਨੇ ਉਹ ਵੀ ਆਪਾਂ ਦੇਖੀਆਂ ਨੇ ਹਨਾ, ਸੋ ਤੁਸੀਂ ਤਾਂ ਲਾਸਟ ਦਿਨਾਂ ਦੇ ਵਿੱਚ ਨਾਲ ਹੀ ਰਹੇ ਹੋ ਬਾਈ।
ਮੈਂ ਤੁਹਾਨੂੰ ਦੱਸਿਆ ਨਾ ਵੀ ਸਤਾਈ ਨੂੰ ਮਿਲੇ, ਅਠਾਈ ਨੂੰ, ਉਨੱਤੀ ਨੂੰ ਤਾਂ ਇਹ ਕੰਮ ਹੋ ਹੀ ਗਿਆ।
ਹਾਂ ਬਾਈ, ਸੋਚ 'ਚ ਫਰਕ ਕਿੰਨਾ ਕੁ ਪੈ ਗਿਆ ਸੀ ਮੰਨ ਲਓ
ਸੋਚ ਤਾਂ ਭਰਾ ਮੇਰਾ ਯਾਰ, ਹੁਣ ਤੁਸੀਂ ਦੇਖੋ ਹੁਣ ਲੌ ਗੀਤ ਆਇਆ ਹੈਗਾ, ਲੋਕ ਦੇ ਤੁਸੀਂ ਲਾਸਟ ਪਹਿਰਾ ਦੇਖ ਲਓ, ਦੂਜਾ ਪਹਿਰਾ ਦੇਖ ਲਓ, ਹੈ ਠੀਕ ਆ, ਉਹਦੇ ਵਿੱਚ ਸੋਚਦੇ ਵੀ ਤਾਂ ਆਟੋਮੈਟਿਕਲੀ ਪਤਾ ਲੱਗ ਗਿਆ ਸੀ।
ਲੋਕ ਗੀਤ ਦੇ ਲਾਸਟ ਪੈਰਾ ਵਾਲਾ? ਹੂੰ।
ਹੁਣ ਤਾਂ ਸੌ ਗੀਤ ਆ ਜਾਣਾ ਸੀ ਘੱਟੋ ਘੱਟ।
ਆ ਜਾਣਾ ਸੀ ਘੱਟੋ ਘੱਟ। ਦੇਖੋ ਵੀ ਉਦੋਂ ਵੀ ਕਿੰਨੇ ਗੀਤ ਰਿਕਾਰਡ ਕਰਕੇ ਛੱਡ ਕੇ ਗਿਆ ਬੰਦਾ।
ਫਿਰ ਉਹੀ ਗੱਲ ਆ ਗਈ ਨਾ, ਗੀਤ ਆ ਗੀਤ ਆ ਹੀ ਜਾਣਗੇ, ਗੀਤ ਪਏ ਆ, ਗੀਤ ਆਉਣਗੇ ਜੀ ਕਰਨੇ।
ਹਾਲੇ ਵੀ ਭਾਰੀ ਹੈ ਜੱਟ।
ਹਾਂ ਯਾਰ ਮੈਂ ਉਹੀ ਗੱਲ ਆ ਜਾਂਦੀ ਆ ਯਾਰ ਵੀ ਹੁਣ ਆਪਾਂ ਕਿਸੇ ਨਾਲ ਕੰਪੇਅਰ ਨਹੀਂ ਕਰਦੇ।
ਹਾਂ। ਹਾਂ।
ਇੱਥੇ ਕਿਸੇ ਨੇ ਮੈਨੂੰ ਸਟੋਰੀ ਮੈਂਸ਼ਨ ਕਰੀ ਰੋਨਾਲਡੋ ਦੇ, ਰੋਨਾਲਡੋ ਬਹੁਤ ਵੱਡੀ ਚੀਜ਼ ਆ ਬਾਈ, ਆਪਾਂ ਸੋਚ ਵੀ ਨਹੀਂ ਸਕਦੇ, ਦੁਨੀਆ ਦੀ ਚੀਜ਼ ਆ ਕੋਈ।
ਹਾਂ, ਦੁਨੀਆ ਦਾ। ਹੂੰ। ਹਾਂ।
ਉਹਦੇ ਇੱਕ ਦਿਨ ਦੇ ਵਿੱਚ ਪੰਜ ਲੱਖ ਵਿਊ ਸੀ, YouTube ਤੇ, ਇਹਦਾ ਇੱਕ ਦਿਨ ਦੇ ਵਿੱਚ ਦਸ ਮਿਲੀਅਨ ਸੀ।
ਹੂੰ। ਅੱਛਾ। ਹਾਂ, ਜਿਹੜਾ ਟਿੱਬਿਆਂ ਦਾ ਪੁੱਤ ਗੀਤ ਆਇਆ ਸੀ, ਘੰਟੇ ਦੇ ਵਿੱਚ ਸੱਤ ਮਿਲੀਅਨ ਵਿਊ ਸੀ।
ਮੈਂ ਤਾਂ ਉਹੀ ਤਾਂ ਗੱਲ ਕਹਿੰਦੇ, ਜਦੋਂ ਟਿੱਬਿਆਂ ਦਾ ਗੀਤ ਰਿਕਾਰਡ ਕਰਿਆ ਉਸ ਟਾਈਮ ਸਾਡੀਆਂ ਫੋਟੋ ਮੰਜੇ ਤੇ ਪਿਆਂ ਦੀਆਂ ਸੀਗੀਆਂ।
ਹੂੰ। ਅੱਛਾ।
ਉਹ ਉਦੋਂ ਗੀਤ ਉਦੋਂ ਆਇਆ ਸੀਗਾ ਇਹ, ਉਹ ਉਦੋਂ ਦੀਆਂ ਫੋਟੋਆਂ ਨਹੀਂ ਇਹ ਸਾਡੇ ਕੋਲ ਹੈਗੀਆਂ ਨੇ, ਤੇ ਉਹ ਉਦੋਂ ਦੀਆਂ ਸੀ।
ਅੱਛਾ। ਹਾਂ ਹਾਂ ਹਾਂ।
ਉਦੋਂ ਆਪ ਕਹਿੰਦਾ ਇੰਨਾ ਚੜ ਗਿਆ ਗੀਤ ਆਪਣਾ ਘੰਟੇ 'ਚ ਹੋਏ, ਇੰਨਾ ਗਿਆ, ਉਹ ਚੈੱਕ ਕਰਿਆ ਇੰਨਾ ਉੱਡ ਗਿਆ, ਇੰਨਾ ਗਿਆ।
ਅੱਛਾ। ਅੱਛਾ।
ਯਾਰ ਬੰਦਾ ਬਾ ਯਾਰ ਮੈਂ ਕਹਿੰਦਾ ਵੀਰ ਮੇਰੇ, ਮੈਂ ਇੱਕ ਤੈਨੂੰ ਇੱਕ ਗੱਲ ਕਹਿਣਾ, ਉਹ ਜਿਵੇਂ ਆਏ ਦੂਜੇ ਕਲਾਕਾਰ ਨਾ ਬੰਦੇ ਦੇਖ ਕੇ ਬਾਉਂਸਰ ਮੂਹਰੇ ਕਰ ਦਿੰਦੇ ਆ, ਉਹ ਨਹੀਂ ਸੀ, ਉਹ ਆਪ ਮੂਹਰ ਨੂੰ ਹੁੰਦਾ ਸੀ ਯਾਰ ਮੈਂ ਇਹਨਾਂ ਨਾਲ ਗੱਲਾਂ ਬਾਤਾਂ ਕਰਾਂ, ਮੈਂ ਇਹਨਾਂ ਨਾਲ ਲਗਾਵ ਰੱਖਾਂ।
ਆ ਖੁਸ਼ ਹੁੰਦਾ ਸੀ ਦੇਖ ਕੇ ਗੀਤ ਨੂੰ ਆਪਦੇ ਨੂੰ। ਹਾਂਜੀ। ਹੂੰ। ਹਾਂਜੀ ਬਾਈ। ਹੂੰ।
ਉਹ ਹਰ ਇੱਕ ਨਾਲ ਹੱਸ ਖੇਡ ਕੇ ਰਲ ਕੇ ਰਹਿਣਾ ਚਾਹੁੰਦਾ ਸੀ, ਉਹ ਹਰ ਇੱਕ ਨੂੰ ਆਮ ਜ਼ਿੰਦਗੀ ਨੂੰ ਪਿਆਰ ਕਰਦਾ ਸੀ ਜ਼ਿੰਦਗੀ ਦੇ ਵਿੱਚ।
ਹੂੰ।
ਕਲਾਕਾਰਾਂ ਦਾ ਬਹੁਤ ਫਰਕ ਆ ਬਾਈ, ਇਹ ਕੋਈ ਅੱਜ ਦੀ ਟਾਈਮ ਨਹੀਂ ਹੈਗਾ, ਇਹ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਰਹੂ।
ਹੂੰ।
ਜੋ ਸਿੱਧੂ ਸੀ ਉਹ ਸਿੱਧੂ ਹੀ ਆ, ਉਹ ਸਿੱਧੂ ਨਹੀਂ ਰਹਿਣਾ ਗਾ।
ਹੂੰ। ਸਿੱਧੂ ਨੇ ਰਹਿਣਾ।
ਸਿੱਧੂ ਦਾ ਰੁਤਬਾ ਛੇਤੀ ਛੇਤੀ ਕੋਈ ਨਹੀਂ ਲੈ ਸਕਦਾ।
ਹੂੰ।
ਕਲਾਕਾਰ ਆਉਣਗੇ ਬੜੇ ਜਾਣਗੇ, ਠੀਕ ਹੈ ਨਾ, ਬੜੇ ਆਉਣੇ ਆ ਬੜੇ ਜਾਣਗੇ, ਪਰ ਜਿਹੜਾ ਸਿੱਧੂ ਗਾ ਗਿਆ ਉਹ ਸਿੱਧੂ ਗਾ ਗਿਆ।
ਹਾਂਜੀ ਵੀਰੇ। ਹੂੰ। ਬਾਪੂ ਵਧੀਆ?
ਹਾਂ ਠੀਕ ਆ, ਜ਼ਿੰਦਗੀ ਤੈਨੂੰ ਪਤਾ ਟੱਪੀ ਜਾਂਦੀ ਆ, ਉਹ ਗੱਲਾਂ ਤਾਂ ਕਿੱਥੇ ਰਹਿੰਦੀਆਂ ਹੈਗੀਆਂ ਜਦੋਂ ਗੱਭਰੂ ਪੁੱਤ ਮਰ ਜੇ, ਬਹੁਤ ਫਰਕ ਪੈ ਜਾਂਦਾ ਇਹ ਗੱਲਾਂ ਦੇ ਵਿੱਚ।
ਮਿਲਦੇ ਆ ਨਾਲ। ਹੂੰ। ਹਾਂਜੀ।
ਬਾਕੀ ਮੋਹ ਇਹ ਨਹੀਂ ਸੀ ਯਾਰ ਵੀ ਉਹ ਮੇਰੀ ਇਕੱਲੇ ਦਾ, ਉਹ ਜਿਹੜਾ ਵੀ ਸਰਕਲ ਦਾ ਬੰਦਾ ਸੀ ਨਾ, ਸਭ ਦਾ ਪਿਆਰ ਕਰਦਾ ਸੀ ਇੱਕ ਨੂੰ।
ਹੂੰ। ਤੇ ਇੱਕ ਇਹ ਦੇਖਿਆ ਵੀ ਜੋ ਕਲਾਕਾਰ ਬਣ ਜਾਂਦਾ ਬੰਦਾ, ਬੰਬੇ ਰਹਿਣ ਲੱਗ ਜਾਂਦਾ, ਚੰਡੀਗੜ੍ਹ ਰਹਿਣ ਲੱਗ ਜਾਂਦਾ, ਉਹਨੇ ਪਤੰਦਰ ਨੇ ਮੂਸੇ ਹਵੇਲੀ ਪਾਈ ਤੇ ਸਾਰੀ ਇੰਡਸਟਰੀ ਦਾ।
ਯਾਰ ਪਹਿਲਾਂ ਟਰੈਕਟਰਾਂ ਦਾ ਲੋਕਾਂ ਨੂੰ ਇੰਨਾ ਸ਼ੌਂਕ ਨਹੀਂ ਹੁੰਦਾ ਸੀ, ਅਕਸਰ ਵੀਡੀਓ ਦੇਖਦੇ ਸੀਗੇ।
ਨਹੀਂ ਹੁੰਦਾ।
ਜਦੋਂ ਮੈਂ ਵੀ ਟਿਕਟੌਕ ਤੇ ਦੋ ਹਜ਼ਾਰ ਅਠਾਰਾਂ ਦੇ ਚੜ੍ਹਦੇ ਅਠਾਰਾਂ ਆਇਆਂਗਾ, ਤੇ ਅਕਸਰ ਉਦੋਂ ਲੋਕ ਆਹ ਟਰੈਕਟਰਾਂ ਨੂੰ ਇੰਨਾ ਪ੍ਰਮੋਟ ਨਹੀਂ ਕਰਦੇ, ਖੇਤੀ ਨੂੰ ਇੰਨਾ ਪ੍ਰਮੋਟ ਨਹੀਂ ਕਰਦੇ, ਸੰਗ ਜੀ ਮੰਨਦੇ ਖੇਤੀ ਵਾਲੇ ਕਹਾਉਣ ਤੋਂ, ਦੇਸੀ ਕਹਾਉਣ ਤੋਂ।
ਹੂੰ ਹੂੰ ਹੂੰ। ਨਹੀਂ ਕਰਦੇ ਸੀ। ਹੂੰ। ਹੂੰ।
ਪਰ ਉਹ ਬੰਦੇ ਨੇ ਆ ਕੇ ਟ੍ਰੈਂਡ ਚਲਾਇਆ ਖੇਤੀ ਦਾ, ਬ੍ਰਾਂਡ ਬਣਾਇਆ ਖੇਤੀ ਨੂੰ।
ਹੂੰ। ਖੇਤੀ ਨੂੰ ਬ੍ਰਾਂਡ ਬਣਾਤਾ। ਹੂੰ। ਉਨਾਹਠ ਗਿਆਰਾਂ ਵੀਰੇ, ਉਨਾਹਠ ਗਿਆਰਾਂ ਨੂੰ।
ਮੈਂ ਉਹੀ ਗੱਲ ਕਹਿੰਦਾ, ਖੇਤੀ ਨੂੰ ਬ੍ਰਾਂਡ ਬਣਾਇਆ ਉਹ ਬੰਦੇ ਨੇ, ਠੀਕ ਹੈ।
ਹੂੰ। ਹੂੰ।
ਨਾਟ ਗਿਆਰਾਂ ਨੂੰ ਕੌਣ ਪੁੱਛਦਾ, ਨਾਟ ਗਿਆਰਾਂ ਕੁੜ ਕੁੜ ਕਰਦਾ, ਕਬਾੜ ਸਮਝਦੇ ਸੀਗੇ।
ਹੂੰ।
ਅੱਜ ਲੋਕ ਦੇਸਾਂ ਦੇ ਰੁਪਈਏ ਲਾ ਕੇ ਫੋਰ ਬਾਈ ਫੋਰ ਨਾਟ ਗਿਆਰਾਂ ਕਰਾਈ ਜਾਂਦੇ, ਠੀਕ ਹੈ।
ਕਰਾਈ ਜਾਂਦੇ।
ਉਹ ਦੌਰ ਚਲਾਏ ਹੋਏ ਆ ਨਾ।
ਤੁਸੀਂ ਉਹ ਟਰੈਕਟਰ ਵੀ ਚਲਾਇਆ ਹਨਾ?
ਟਰੈਕਟਰ ਆਪਾਂ ਸਾਰੇ ਚਲਾਇਆ ਜਿੰਨੇ ਹੈਗੇ, ਟਰੈਕਟਰ ਸਾਰੇ ਚਲਾਇਆ।
ਅੰਡਾ
ਟਰੈਕਟਰ ਹੁਣ ਵੀ ਦਿਲ ਕਰੀਏ ਕਿਤੇ ਚਲਾ ਲੈਣੇ, ਕੋਈ ਚੱਕਰ ਹੀ ਨਹੀਂ, ਟਰੈਕਟਰ ਆਪਾਂ ਸਾਰੇ ਚਲਾਏ ਆ।
ਨਾਲ ਸਿੱਧੂ ਬਾਈ ਦੇ।
ਹਾਂ ਟਰੈਕਟਰ ਚਲਾਉਣ, ਟਰੈਕਟਰ ਨਾਲ ਕੋਈ ਨਹੀਂ ਆ ਕਹਿੰਦਾ, ਕੋਈ ਕੁਛ ਕਿਸੇ ਨੂੰ ਨਹੀਂ ਕੁਛ ਨਹੀਂ ਉੱਥੇ।
ਅੱਛਾ ਜੀ।
ਹਾਂ ਬਾਕੀ ਦੇਖੋ, ਬਾਕੀ ਸਿਕਿਉਰਿਟੀ ਵੀ ਆ ਵੀਰ ਟਿੱਬੇ 'ਚ ਬਹੁਤ ਚੱਕਿਆ ਟਿੱਬੇ, ਹੁਣ ਗਾਗੋ ਵਾਲਾ ਖੇਤ ਆ ਜਾਂਦਾ ਉਹ ਵੀ ਚੱਕਿਆ, ਇੱਧਰ ਵੀ ਦੋ ਕਿੱਲੇ ਸੀ ਮੈਂ ਪਹਿਲਾਂ ਕਰਾ ਲਾ ਗਿਆ ਸੀ, ਉੱਧਰ ਉੱਧਰੋਂ ਵੀ ਚੱਕੇ ਆ।
ਟਿੱਬੇ ਵੀ ਬਾਈ ਨੇ ਆਪ ਨੇ ਬਾਏ ਸਾਰੇ। ਹੂੰ, ਹਨਾ। ਤੇ ਹਰ ਇੱਕ ਨੂੰ ਹੱਸ ਕੇ ਮਿਲਦੇ, ਕਹਿੰਦੇ ਵੀ ਉਹ ਟਿੱਬਿਆਂ ਦੇ ਜਦੋਂ ਟਿੱਬੇ ਚੱਕਦੇ ਸੀ, ਉਦੋਂ ਹੀ ਬਾਈ ਨੇ ਮੂਸ ਟਿੱਪ ਤਿਆਰ ਕੀਤੀ ਸੀ, ਟਰੈਕਟਰਾਂ ਤੇ ਬਹਿ ਬਹਿ ਕੇ ਗੀਤ ਲਿਖੇ ਸਾਰੇ ਉਹ ਰਿਕਾਰਡ ਹੋਏ।
ਬਾਈ ਗੀਤ ਲਿਖਣ ਦਾ ਤਜਰਬਾ ਹੀ ਵੱਖਰਾ ਸੀ, ਉਹ ਗੀਤ ਲਿਖਦਾ ਸੀ, ਮੈਂ ਨਹੀਂ ਪਤਾ ਵੀ ਦਸਾਂ ਮਿੰਟਾਂ 'ਚ ਗੀਤ ਲਿਖਦੇ ਬੰਦਾ ਇੱਦਾਂ
ਹਾਂ। ਹੂੰ। ਬਾਈ ਤੁਹਾਡੇ ਕੋਲ ਤਾਂ ਜ਼ਿਕਰ ਕਰਿਆ ਹੋਊਗਾ, ਮੈਂ ਸੁਣਿਆ ਸੀ ਮੂਸੇ ਪਿੰਡ ਉਹ ਇੰਡਸਟਰੀ ਬਣਾ ਰਿਹਾ ਸੀ, ਫਿਲਮ ਇੰਡਸਟਰੀ।
ਕਰਨਾ ਸੀ ਬਈ ਉਹਨੇ ਸਾਰਾ ਕੁਝ ਹੀ ਕਰਨਾ ਸੀ।
ਹਾਂ।
ਹੁਣ ਜੇ ਮੈਂ ਕਹਾਂ ਵੀ ਮੇਰੇ ਕੋਲ ਜੇਕਰ ਕਰਿਆ ਸੀ, ਇਹ ਗੱਲਾਂ ਦੀਆਂ ਦਿੰਦੀਆਂ।
ਅੱਛਾ।
ਬਾਕੀ ਸਾਰਿਆਂ ਨੇ, ਮੈਂ ਉਹੀ ਗੱਲ ਕਹਿੰਦਾ, ਮੇਰਾ ਵੀ ਮੋਹ ਪ੍ਰੇਮ ਉਹਨਾਂ ਵਾਂਗ ਸੀ ਜਿਹੜੇ ਦੂਜੇ ਸੀਗੇ, ਇਹ ਨਹੀਂ ਵੀ ਆਪਾਂ ਬਾਹਲੇ ਖਾਸ ਸੀਗੇ।
ਅੱਛਾ। ਹੂੰ ਹੂੰ।
ਉਹ ਤਾਂ ਹੁਣ ਵੀਰ ਮੇਰੇ, ਤੁਸੀਂ ਪੰਜ ਛੇ ਜਾਣੇ ਆਏ ਹੁਣ, ਤੁਹਾਡਾ ਮੋਹ ਪ੍ਰੇਮ ਹੈ ਨਾ, ਤੇਰਾ ਖਾਸ ਤਾਂ ਕਿਸੇ ਨਾਲ ਵੱਧ ਨਹੀਂ ਹੋਣਾ, ਸਾਰਿਆਂ ਨਾਲ ਇੱਕੋ ਜਿਹਾ ਲਗਾਵ ਹੋਣਾ, ਇੱਕੋ ਜਿਹਾ ਲਗਾਵ ਸੀਗਾ, ਠੀਕ ਹੈ ਨਾ।
ਹਾਂ, ਹੈਗਾ ਜੀ। ਹੂੰ, ਇੱਕੋ ਜਿਹਾ, ਹਾਂਜੀ। ਹੂੰ।
ਮੈਂ ਕਹਾਂ ਵੀ ਮੈਨੂੰ ਤੜਕੇ ਗੁੱਡ ਮਾਰਨਿੰਗ ਆਥੇ ਨਾਈਟ ਵਿੱਚ ਕੋਈ ਨਹੀਂ, ਇਹ ਗੱਲਾਂ ਬੇ ਬੇਤੰਤ ਗੱਲਾਂ ਵੀ ਨੇ ਮੇਰੇ, ਇਹ ਲੈਣਾ ਇਕੱਠੀ ਨਾ, ਇਹ ਬੇਤੰਤ ਗੱਲਾਂ ਵੀ ਨੇ ਮੇਰੇ, ਠੀਕ ਹੈ ਨਾ।
<laughs> ਹੂੰ ਹੂੰ ਹੂੰ। ਹਾਂ ਹਾਂ ਹਾਂ।
ਮੈਂ ਯਾਰ ਮੈਂ ਇਹ ਵੀ ਕਹਿੰਦਾ ਵੀ ਮੈਂ ਸਿੱਧੂ ਨੂੰ ਜ਼ਿੰਦਗੀ ਦੇ ਵਿੱਚ ਇੱਕ ਦੋ ਵਾਰੀ ਫੋਨ ਕਰਿਆ ਹੋਊਗਾ।
ਅੱਛਾ ਜੀ।
ਹਾਂ, ਆਪਾਂ ਫੋਨ ਵੀ ਨਹੀਂ ਕਦੇ ਕਰਿਆ ਸੀ। ਆ ਜਾਣਾ ਹੁੰਦਾ ਪਿੰਡ ਜਾ ਕੇ ਮਿਲ ਲੈਂਦੀ, ਪਤਾ ਵੀ ਅੱਜ ਪਿੰਡ ਆ, ਚਲੋ ਮਿਲ ਲੈ, ਠੀਕ ਹੈ।
ਅੱਛਾ। ਹੂੰ ਹੂੰ
ਕਿਉਂਕਿ ਹੁਣ ਮੈਂ ਕਹਿੰਦਾ ਵੀ ਸਿੱਧੂ ਦੀ ਲਾਈਫ ਐਡੀ ਬਿਜੀ ਸੀ ਵੀ ਜਿੱਡੀ ਵੀ ਕਹਦੇ ਤੂੰ, ਫੇਰ ਵੀ ਬੰਦਾ ਯਾਰਾਂ ਖਾਤਰ ਵਕਤ ਕੱਢਦਾ ਸੀ।
ਹੂੰ
ਕਿਉਂਕਿ ਤੁਹਾਨੂੰ ਪਤਾ ਜੇ ਬੰਦਾ ਇੱਕ ਘਰ ਦਾ ਕਬੀਲਦਾਰ ਹੋ ਜੇ ਨਾ, ਉਹਦੇ ਕੋਲ ਟਾਈਮ ਨਹੀਂ ਹੈਗਾ। ਹੁਣ ਤੁਸੀਂ ਤੜਕੇ ਜਾਂਦੇ ਹੁੰਦੇ ਚਾਰ ਵਜੇ, ਤੁਸੀਂ ਆਏ ਹੋ, ਤੁਹਾਡੀ ਟਾਈਮ ਵੀ ਤੁਹਾਡਾ ਹੀ ਬਿਜੀ ਸੀ ਨਾ।
ਹੂੰ। ਹਾਂ ਬਿਲਕੁਲ।
ਤੁਸੀਂ ਐਂ ਹਿਸਾਬ ਲਾ ਲਓ ਵੀ ਉਹਨੂੰ ਤਾਂ ਐ ਨਹੀਂ ਪਤਾ ਵੀ ਕਿੰਨੇ ਕੁ ਫੋਨ ਆਉਂਦੇ ਸੀ, ਉਹ ਫੇਰ ਵੀ ਯਾਰਾਂ ਮਿੱਤਰਾਂ ਨੂੰ ਮਿਲਦਾ ਸੀਗਾ, ਠੀਕ ਆ।
ਹੂੰ ਹੂੰ।
ਅਸਲ ਉਹਨੂੰ ਨਾ ਬੰਦਿਆਂ ਦੀ ਪਰਖ ਜਦੋਂ ਕਹਿੰਦਾ ਸੀ ਵੀ ਹੁਣ ਆਪਾਂ ਦੋ ਚਾਰ ਹੀ ਰੱਖ ਲਏ, ਅਸਲ ਵੋਟਾਂ ਜਾ ਕੇ ਜ਼ਿਆਦਾ ਹੋ ਗਈ, ਪਤਾ ਲੱਗ ਗਿਆ ਸੀ ਵੀ ਜਿਹੜਾ ਮੇਰੇ ਨਾਲ ਖੜਦਾ ਕਿਹੜਾ ਖੜਦਾ ਨਹੀਂ।
ਜ਼ਿਆਦਾ ਫਰਕ ਹੋ ਗਈ। ਤੁਸੀਂ ਕਿਵੇਂ ਮਿਲੇ ਸੀ ਬਾਈ, ਮਿਲਣ ਕਿਵੇਂ ਹੋਏ ਸੀ?
ਮੈਨੂੰ ਵੀਰ ਮੁੰਡਾ ਜਗਦੀਸ਼ ਆ, ਮੂਸੇ ਤੋਂ ਹੀ ਆ, ਕਹਿੰਦਾ ਗੱਡੀ ਵਿੱਚ ਤੇਰੇ ਕੌਣ ਨੇ?
ਅੱਛਾ ਜੀ। ਅੱਛਾ।
ਕਹਿੰਦਾ ਬਾਈ ਬਾਪੂ ਤੇ ਚਾਚਾ ਸੁਣੀ ਹੈ, ਬਾਈ ਨਹੀਂ ਕਹਿੰਦਾ ਹੁੰਦਾ ਜਿਹੜਾ, ਉਹ ਬਾਈ ਦੇ ਥਰੂ ਮਿਲੇ ਸੀ ਆਪਾਂ, ਜਗਦੀਸ਼, ਹਾਂ।
ਅੱਛਾ ਉਹ, ਹਾਂ ਹਾਂ ਹਾਂ। ਬਾਈ ਜਗਦੀਸ਼ ਕਹਿੰਦੇ ਸੀ। ਅੱਛਾ ਜੀ।
ਤੇ ਉਹ ਤਰਸੇਮ ਵੀ ਕਹਿੰਦੇ, ਜਗਦੀਸ਼ ਵੀ, ਉਹਦੇ ਥਰੂ ਆਪਾਂ ਮਿਲੇ ਸੀ।
ਅੱਛਾ ਜੀ।
ਤੇ ਉਹ ਉੱਥੋਂ ਪ੍ਰੇਮ ਪੈਂਦਾ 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 ਤੇ ਉਹਦੇ ਨਾਲ ਪ੍ਰੇਮ ਪੈ ਗਿਆ। ਬਾਕੀ ਹੁਣ ਵੀ ਪਰਿਵਾਰ ਨਾਲ ਪ੍ਰੇਮ ਹੈਗਾ, ਆਪਾਂ ਇੱਜ਼ਤ ਕਰਦੇ ਹਾਂ।
ਹੂੰ
ਜਦੋਂ ਵੀ ਕਿਤੇ ਬਾਪੂ ਨੂੰ ਕਿਹਾ ਆਪਾਂ, ਬਾਪੂ ਕੋਈ ਲੋੜ ਪਈ ਆਪਣਾ ਕੰਮ ਵੀ ਕਰੇ, ਆਪਣੇ ਨਾਲ ਵੀ ਖੜਦਾ ਹੈਗਾ।
ਹੂੰ। ਅੱਛਾ ਜੀ।
ਹਾਂ, ਜਿਹੜੀ ਗੱਲ ਆ, ਠੀਕ ਹੈ ਨਾ। ਬਾਕੀ ਆਪਾਂ ਤੁਹਾਨੂੰ ਪਤਾ ਖੇਤੀ ਕਰਨ ਵਾਲੇ ਬੰਦੇ ਆ, ਖੇਤੀ ਆਪਣਾ ਮੁੱਖ ਧੰਦਾ ਹੈਗਾ।
ਹੂੰ। ਮੁੱਖ ਧੰਦਾ ਜੀ।
ਹਾਂ, ਬਾਕੀ ਪਰਮਾਤਮਾ ਲੰਮੀ ਉਮਰ ਬਖਸ਼ੇ ਸਾਰਿਆਂ ਨੂੰ ਉਹਨਾਂ ਨੂੰ।
ਬਾਈ ਹਾਂ ਬਿਲਕੁਲ ਜੀ। ਮਰਨਾ ਸਭ ਨੇ ਵੀਰੇ, ਉਹ ਜੋ ਕੁਛ ਕਰਕੇ ਮਰਦਾ ਉਹ ਸਾਰੀ ਉਮਰ ਯਾਦ ਰਹਿੰਦਾ ਹੈ ਨਾ।
ਯਾਰ ਹਜੇ ਨਹੀਂ ਟਾਈਮ ਨਹੀਂ ਸੀ ਅਜੇ ਯਾਰ ਉਹਦਾ, ਨਹੀਂ ਨਹੀਂ ਹੈ ਹੀ ਨਹੀਂ ਸੀ ਯਾਰ, ਨਹੀਂ।
ਟਾਈਮ ਨਹੀਂ ਸੀਗਾ, ਇਹ ਗੱਲ ਤਾਂ ਹੈ। ਹੂੰ, ਹਾਲੇ ਤਾਂ ਬਹੁਤ ਉਹ ਹੋਇਆ ਸੀ। ਬਈ ਤੁਸੀਂ ਅ,
ਬਹੁਤ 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 ਵੱਡਾ ਘਾਟਾ ਇਹ। ਇਹ ਕਹਿਣ ਦੀਆਂ ਗੱਲਾਂ, ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ, ਪਰ ਜਦੋਂ ਕਦੇ ਬੈਠਿਆਂ ਨੂੰ ਪਿਆਂ ਨੂੰ ਸੋਚ ਆਉਂਦੀ ਨਾ, ਲੰਮੀ ਦੂਰ ਤੱਕ ਨਿਗਾਹ ਘੁੰਮਦੀ ਆ, ਫਿਰ ਸਾਲਾ ਐਂ ਹੁੰਦਾ ਯਾਰ ਹੁਣ ਬੜੇ ਕਲਾਕਾਰ ਜਹਾਜ਼ਾਂ 'ਚ ਚੜ੍ਹੇ ਫਿਰਦੇ ਇਕੱਲੇ ਇਕੱਲੇ ਕੋਈ ਕਿਸੇ, ਪਰ ਸਾਲਾ ਇੱਥੇ ਐਂ ਆ ਜਾਂਦਾ ਕਦੇ ਕਦੇ ਯਾਰ ਵੀ ਉਹ ਹੁੰਦਾ ਉਹ ਵੀ ਐਂ ਹੁੰਦਾ ਯਾਰ, ਫਿਰ ਸਾਲਾ ਮਨ ਚੁੱਪ ਜੇ ਕਰ ਜਾਂਦਾ।
ਹੂੰ ਹੂੰ।